ਜੇ ਬੈਲਦ ਸਕੂਲ ਲੱਗੇ ਹੈਗਾ ਟਰਾਫਿਕ ਹਮ ਲਗਾਏ ਮੇਰਾ ਨਾਮ ਪ੍ਰਭਦੇਵਾਲ ਹੈ ਅਸੀਂ ਪਹਿਲਾਂ ਵੀ ਬਿਜਲੀ ਬੋਰਡ ਨੂੰ ਕੰਪਲੇਨਟ ਕੀਤੀ ਏ ਦੀ ਕਿ ਇਹ ਖੰਭਾ ਜਿਹੜਾ ਸੜਕ ਦੇ ਉੱਤੇ ਲੱਗਾ ਇਹਨੂੰ ਪਿੱਛੇ ਲੱਗਣਾ ਚਾਹੀਦਾ ਪਹਿਲੇ ਵੀ ਦੋ ਤਿੰਨ ਐਕਸੀਡੈਂਟ ਹੋਇਆ ਇੱਥੇ ਇਸ ਕਰਕੇ ਇਹ ਖੰਭੇ ਨੂੰ ਹੁਣ ਜਿਹੜਾ ਲੱਗਾ ਦੁਬਾਰਾ ਪਿੱਛੇ ਲੱਗਿਆ ਇਹ ਤਾਂ ਬੱਸ ਦੀ ਵੱਡੀ ਗਲਤੀ ਜਿਹੜੀ ਹੈ ਹੀ ਹੈ ਵੈਸੇ ਵੀ ਖੰਭਾ ਸੜਕ ਦੇ ਵਿੱਚ ਹੈ ਘਟਨਾ ਕੀ ਹੋਈ ਹੈ ਘਟਨਾ ਬੱਸ ਵਾਲਾ ਆ ਰਿਹਾ ਉਹਦੇ ਬੰਨੀਆਂ ਨੂੰ ਕੀ ਗੱਲ ਲਿਖਣ ਲੱਗਿਆ ਕੀ ਹੋਇਆ ਉਹ ਇੱਕਦਮ ਵੱਜ ਗਿਆ ਨੁਕਸਾਨ ਨਹੀਂ ਹੋਇਆ ਕੋਈ ਵੀ ਬਸ ਅਗਦਾ ਨੁਕਸਾਨ ਹੋਇਆ ਖੰਭਾ ਟੁੱਟ ਗਿਆ ਬਸ ਹੋਰ ਕੋਈ ਨੁਕਸਾਨ ਨਹੀਂ ਜਾਨੀ ਮਾਲੀ ਕੋਈ ਨੁਕਸਾਨ ਨਹੀਂ ਬਸ ਕਿੰਨਾ ਕੋਈ ਨਹੀਂ ਬਸ ਕੱਲੀ ਖਾਲੀ ਬਸ ਡਰਾਈਵਰ ਹੀ ਲੱਗਾ ਆਏ ਕਿਤੇ ਹੁਣ ਮੈਂ ਚੱਲ ਗਿਆ ਵਾਪਸ ਸਕੂਲ ਪ੍ਰਬੰਧਕ ਕੋਈ ਆਇਆ ਕੋਈ ਨਹੀਂ ਆਇਆ ਡਰਾਈਵਰ ਲੱਗਿਆ ਨਹੀਂ ਡਰਾਈਵਰ ਨੂੰ ਕੁਛ ਲੱਗਾ ਠੀਕ ਹੈ ਬਚਾਇਆ ਕੀ ਨੇ ਹੋਈ ਘਟਨਾ ਬਾਰੇ ਦੱਸਿਆ ਕੋਈ ਗੱਲ ਬਾਤ ਕੋਈ ਦੱਸਿਆ ਨਹੀਂ ਉਹਨੇ ਚੱਲ ਗਿਆ ਉਹ ਇੱਥੇ ਕਹਿ ਰਹੇ ਕਿ ਕੰਦਾ ਨਹੀਂ ਦਾ ਝੋਕਾ ਲੱਗਿਆ ਉਹ ਇਦਾਂ ਹੁਣ ਨੀਂਦ ਦੇ ਝੁੱਕਾ ਲੱਗਿਆ ਕੀ ਗੱਲ ਹੋਈ ਉਹ ਤੇ ਹੁਣ ਡਰਾਈਵਰ ਹੀ ਦੱਸ ਸਕਦਾ ਨਾ ਮੈਂ ਥੋੜੀ ਦੱਸ ਸਕਦਾ ਕੀ ਗੱਲ ਹੈ ਨਾ ਕੁਲਵਿੰਦਰ ਸਿੰਘ ਭਾਜੀ ਤੇ ਮੈਂ ਸਿਰ ਉਰ ਦੇ ਬੇੜੀ ਦੁਕਾਨ ਹੈ ਤੇ ਕਾਫੀ ਆੜੀ ਇੱਥੋਂ ਦੀ ਨੰਗੀ ਦਾ ਤੇ ਸਮੱਸਿਆ ਇਹ ਹੈ ਕਿ ਟ੍ਰਾਂਸਫਰਮ ਜਿਹੜਾ ਉਹ ਬਿਲਕੁਲ ਸ਼ਰਕ ਦੇ ਵਿੱਚ ਘਾਰ ਤੇ ਜੋ ਵੀ ਇਹ ਮਹੱਲੇ ਦੇ ਲੋਕ ਆ ਉਹ ਕੋਈ ਮੁੱਦਾ ਹੁੰਦਾ ਤੇ ਮਾਰਾ ਜਿਹਾ ਬੋਲ ਕੇ ਬਾ ਚੰਦਰਵੰਦਰੀ ਵਰ ਜਾਂਦੇ ਨੇ ਪਰ ਇਹਦਾ ਨੁਕਸਾਨ ਜਿਹੜਾ ਉਹ ਮੰਨ ਲਓ ਵਿੱਚ ਬੱਚੇ ਹੁੰਦੇ ਸਕੂਲ ਦੇ ਤੇ ਬੱਚੇ ਤੁਹਾਡੇ ਵੀ ਹੋ ਸਕਦੇ ਨੇ ਸਾਡੇ ਵੀ ਹੋ ਸਕਦੇ ਨੇ ਕਿਸੇ ਦੇ ਬੱਚੇ ਨਾਲ ਵੀ ਹਾਸਾ ਹੋ ਸਕਦਾ ਹੈ ਤੇ ਬੱਚੇ ਦਾ ਬਾਈ ਦੀਵੇ ਉੱਤੇ ਡਿੱਗ ਜਾਂਦਾ ਨਾ ਅਗੋਂ ਟਰਾਂਸਫਰਮਰ ਦੀ ਪਟਾਕਾ ਵੱਜਦਾ ਤੇ ਕਾਫੀ ਨੁਕਸਾਨ ਹੋ ਸਕਦਾ ਹੈ ਤੇ ਦੱਸਦੇ ਨੇ ਕਿ ਇਧਰੋਂ ਪਾਪਾ ਜੀ ਬਸ ਲਿਆ ਰਹੇ ਸੀ ਤੇ ਉਹ ਕਹਦੇ ਕਿ ਮੈਨੂੰ ਨੀਂਦਾ ਝੁੱਕ ਆ ਗਿਆ ਹੈ ਸ਼ੈਤ ਉਹਦਾ ਕਾਰਨ ਹੀ ਹੋਈ ਬਣਿਆ ਕਿ ਸ਼ਰਕ ਦੇ ਵਿੱਚ ਖੰਬਾ ਤੇ ਉਹਦੇ ਕਰਕੇ ਹੀ ਬਸ ਜਿਹੜੀ ਇਹ ਨਾਟਕ ਰਾਈ ਨਾ ਖੰਬਾ ਹੁੰਦਾ ਬਸ ਦੀ ਬ੍ਰੇਕ ਵੀ ਵੱਸ ਸਕਦੀ ਤੇ ਬਾਕੀ ਕਹਿੰਦੇ ਦੋ ਜਣੇ ਇੱਕ ਮੈਡਮਾਂ ਤੇ ਇੱਕ ਪਾਪਾ ਜੀ ਸੀ ਤੇ ਬਚਾਅ ਹੋ ਚੁੱਕਾ ਉਹਨਾਂ ਦਾ ਅਰੇ ਸਰਕਾਰ ਨੂੰ ਮੁੱਦਾ ਲੈਣਾ ਚਾਹੀਦਾ ਕਿ ਬਿਜਲੀ ਬੋਰਡ ਨੂੰ ਵੀ ਚਾਹੀਦਾ ਕਿ ਬਿਲਕੁਲ ਸਰਕਾਰ ਦੇ ਸ਼ਰਕਤ ਦੇ ਅਧਿਕਾਰ ਖੰਬਾ ਇਹਨੂੰ ਕੋਈ ਟਰਾਂਸਫਾਰਮ ਨੂੰ ਸਾਈਟ ਤੇ ਰੱਖਣਾ ਚਾਹੀਦਾ ਸਮੱਸਿਆ ਇਹੋ ਹੀ ਆ ਕਿ ਇਹੀ ਲੋਕ ਬੋਲਦੇ ਨਹੀਂ ਜਦੋਂ ਕੋਈ ਹਾਸਾ ਹੁੰਦਾ ਤਾਂ ਫੇਰ ਆ ਹੀ ਬੋਲਣਾ ਸ਼ੁਰੂ ਕਰ ਦਿੰਦੇ ਆ ਇੱਥੇ ਮੇਲਾ ਸਾਰੇ ਵੇਖਣ ਦੇ ਨੇ ਸਵੇਦਾ ਤੇ ਬੋਲਣ ਕੋਈ ਨਹੀਂ ਡਿਆ ਤੇ ਕੋਈ ਆਏਗਾ ਚੁਕੇਗਾ ਤਿੰਨ ਦਿਨ ਦੀ ਹੜਤਾਲ ਵੀ ਚੱਡੀ ਆ ਸਰਕਾਰ ਦੀ ਸਰਕਾਰ ਦੇ ਬਰ ਖਿਲਾਫ ਹੜਤਾਲ ਚੱਲਦੀ ਪਈ ਆ ਤੇ ਮੇਰੇ ਸੋਚ ਆ ਗਈ ਕੱਲ ਵੀ ਵੱਜ ਚੁੱਕੀ ਆ ਤੈਨੂੰ ਲੱਗਦਾ ਕਿ ਇਹਦਾ ਕੋਈ ਹੱਲ ਨਹੀਂ ਹੋਏਗਾ ਬਿਜਲੀ ਵੀ ਬੰਦਾ ਦਿੱਕਤ ਸਾਰਿਆਂ ਦੀ ਹਾਂ ਦੇਖ ਸਾਰਿਆਂ ਨੂੰ ਪਰ ਬੋਲੇਗਾ ਕੋਈ ਨਹੀਂ ਰਾਤ ਨੂੰ ਮੱਛਾ ਲੜੇਗਾ ਤੇ ਕੱਲ ਸਵੇਰੇ ਬੋਲਣਗੇ ਸਾਰੇ ਕਿਉਂਕਿ ਸਾਰੇ ਅੱਜ ਹੀ ਸੌਣ ਵਾਲੇ ਨੇ ਅੱਜ ਨਹੀਂ ਸੌਣਗੇ ਰਾਤ ਹੋਰ ਕੀ ਹੈ ਪਰ ਇਹਦੇ ਵਿੱਚ ਮੁੱਦਾ ਤੇ ਉੱਠਣਾ ਚਾਹੀਦਾ ਨਾ ਅਜੇ ਤੱਕ ਕੋਈ ਮੁਲਾਜ਼ਮ ਨਹੀਂ ਆਇਆ ਕੋਈ ਬਿਜਲੀ ਬੋਰਡ ਵਾਲਾ ਜਾਂ ਕੋਈ ਸਕੂਲ ਦਾ ਵੀ ਮੇਰੇ ਖਿਆਲ ਨਾਲ ਇਸ ਟਾਈਮ ਤੇ ਐਚ ਆਰ ਪਹਿਲਾ ਜਬਾਨੀ ਬਿਲੀਵ ਆ ਜੀ ਉਹਨਾਂ ਦੀ ਤੇ ਚਲੋ ਹੈ ਹੀ ਗਲਤੀ ਪਰ ਡਰਾਈਵਰ ਨੂੰ ਸੁਚੇਤ ਰਹਿਣਾ ਚਾਹੀਦਾ ਜੀ ਹਾਂ ਬਿਲਕੁਲ ਜੇ ਕੋਈ ਅਚਾਨਕ ਮੋਟਾ ਲੱਗ ਗਿਆ ਹਾਂ ਬਿਲਕੁਲ ਅੱਗੇ ਇੱਥੇ ਮੈਂ ਸੌਂਦਾ ਪਿਆ ਹੀ ਕਹਿੰਦੇ ਵੀ ਕਿ ਡਰਾਈਵਰ ਕਹਿੰਦਾ ਕਿ ਮੈਨੂੰ ਨਾ ਮੈਂ ਰਾਤ ਦਾ ਨੀਂਦਰਾ ਹੀ ਤੇ ਮੈਂ ਸਕੂਲ ਵਾਲਿਆਂ ਨੂੰ ਕਿਹਾ ਵੀ ਆ ਕਿ ਮੈਨੂੰ ਨਾ ਭੇਜੋ ਤੇ ਫਿਰ ਗਲਤੀ ਤੇ ਸਕੂਲ ਵਾਲਿਆਂ ਦੀ ਆ ਨਾ ਜਾਂ ਮੰਨ ਲਓ ਉਹਦੀ ਤਨਖਾਹ ਕੱਟਣਗੇ ਜਾਂ ਕੁਝ ਕਰਨਗੇ ਉਹ ਤੇ ਹਰਜਾਨਾ ਉਹਨੂੰ ਤੋੜਾ ਪੈਣਾ ਹੈ ਇਹ ਸਕੂਲ ਵਾਲਿਆਂ ਨੂੰ ਪੈਣਾ ਚਾਹੀਦਾ ਤੇ ਸ਼ਾਇਦ بڑے ਲੋਕ ਨੇ ਇਹਨਾਂ ਨੂੰ ਨਾਮ ਹੀ ਪਾਏ بڑے ਲੋਕ ਨੇ ਇਹਨਾਂ ਨੂੰ ਨਾਮ ਹੀ ਹਰਜਾਨਾ ਪਾਏ ਯਾਨੀ ਮੁਖਾਰੀ ਹੋਵੇ ਕੋਈ ਹਾਂ ਬਿਲਕੁਲ ਬੱਚੇ ਨੂੰ ਹੋਰੀ ਮਟਾਨਾ ਹਾਂਜੀ ਹੋ ਸਕਦਾ ਹੀ ਮੰਨ ਲਓ ਕਿ ਇਹਨੂੰ ਡਰ ਦੇ ਨਾਲ ਹੀ ਟੈਕ ਹੋ ਸਕਦਾ ਜਾਂ ਉਹ ਬਜ਼ੁਰਗ ਨੂੰ ਟੈਕ ਹੋ ਜਾਂਦਾ ਜਿਹੜਾ ਡਰਾਈਵਰ ਹੈ ਤੇ ਜੇ ਉਹ ਨਹੀਂ ਬੱਸ ਚਲਾ ਸਕਦਾ ਉਹਨੂੰ ਕਹਿੰਦੇ ਤੂੰ ਛੁੱਟੀ ਕਰੋ ਜਾਓ ਉਹਦਾ ਉਹਦੀ ਤਨਖਾਹ ਕੱਟ ਲੈਂਦੇ ਕੋਈ ਗੱਲ ਨਹੀਂ ਉਹ ਕਹਿੰਦਾ ਮੈਂ ਕਿਹਾ ਵੀ ਹੈਗਾ ਇੱਥੇ ਲੋਕ ਦੱਸਦੇ ਪਏ ਇਹ ਕਿ ਮੈਂ ਕਿਹਾ ਵੀ ਹੈਗਾ ਕਿ ਮੈਨੂੰ ਨੀਂਦ ਆਂਦੀ ਪਈ ਐ ਫਿਰ ਬੰਦਾ ਕਿਉਂ ਭੇਜਿਆ ਇਨਾ ਚਲੋ ਹਾਸਾ ਬੜੀ ਗੱਲ ਨਹੀਂ ਹਾਸਾ ਮੇਰੇ ਕੋ ਵੀ ਹੋ ਸਕਦਾ ਕਿਸੇ ਕੋ ਵੀ ਹੋ ਸਕਦਾ ਪਰ ਜਿਹੜਾ ਬੰਦਾ ਆਪਣੀ ਗਲਤੀ ਮੰਨਦਾ ਪਿਆ ਤੇ ਇਸ ਟਾਈਮ ਜੁਮੇਵਾਰ ਤੇ ਸਕੂਲ ਵਾਲੇ ਮੇਰੇ ਸਾਹਮਣੇ ਹੋ ਸਕਦੇ